ਦੋਸਤੋ, ਸਤਿ ਸ੍ਰੀ ਅਕਾਲ। ਮੈਂ ਬੀਰਬਲ ਧਾਲੀਵਾਲ। ਜਿਵੇਂ ਆਪਾਂ ਆਪਣੇ ਪਿੰਡ ਬੈਠੇ ਹਾਂ ਨੰਗਲ ਕਲਾਂ, ਸਾਡੀ ਮਾਤਾ ਜੀ ਦੀ ਉਮਰ ਇੱਕ ਸੌ ਦਸ ਸਾਲ ਤੋਂ ਜ਼ਿਆਦਾ ਹੋ ਚੁੱਕੀ ਹੈ। ਪਿਛਲੇ ਦਿਨੀ ਅਸੀਂ ਮਿਲੇ ਸੀ ਤਾਂ ਸਾਡੇ ਜਿਹੜੇ ਭਰਾ ਨੇ, ਉਹਨਾਂ ਨੇ ਆਪਣੀ ਡਿਊਟੀ ਲਾਈ ਸੀ ਕਿ ਮਾਤਾ ਨੂੰ ਇੱਕ ਨਵਾਂ ਮੰਜਾ ਲਿਆ ਕੇ ਦਿਓ ਤੇ ਬਿਸਤਰਾ, ਰਜਾਈ ਗਦੈਲਾ ਬਣਾ ਕੇ ਦਿਓ। ਉਹ ਅੱਜ ਆਪਾਂ ਲੈ ਆਏ। ਇਸ ਤੋਂ ਇਲਾਵਾ ਮਾਤਾ ਨੂੰ ਥੱਲੇ ਦੇ ਪਾਉਣ ਵਾਸਤੇ ਜਿਵੇਂ ਜੁਰਾਬਾਂ ਹੋ ਗਈਆਂ, ਉਹ ਵੀ ਜ਼ਰੂਰੀ ਸੀ। ਇਸ ਤੋਂ ਇਲਾਵਾ ਉਹਨਾਂ ਨੇ ਇੰਨਰ ਸੈੱਟ ਕਹੇ ਸੀਗੇ। ਇਹ ਇੰਨਰ ਸੈੱਟ ਨੇ ਦੋ, ਨੀਚੇ ਦੀ ਪਾਉਣ ਵਾਸਤੇ ਮਾਤਾ ਵਾਸਤੇ, ਸਰਦੀ ਕਰਕੇ ਇਹ ਖੜੇ ਨੇ। ਇਹਨਾਂ ਦੇ ਬੇਟੇ ਇਹਨਾਂ ਨੂੰ ਕਹਿਤਾ, ਇਹ ਨਵਾ ਕੇ ਉਸ ਤੋਂ ਬਾਅਦ ਜਿਹੜੇ ਇੰਨਰ ਸੂਟ ਨੇ ਇਹ ਪਾ ਦੇਣਗੇ। ਅਤੇ ਮਾਤਾ ਪਿਸ਼ਾਬ ਵਗੈਰਾ ਕਰਨ ਵਾਸਤੇ, ਉੱਠਣ ਵਾਸਤੇ ਦਿੱਕਤ ਬਹੁਤ ਆਉਂਦੀ ਹੈ। ਉਹ ਆਪਾਂ ਨੂੰ ਉਹਨਾਂ ਨੇ ਕਿਹਾ ਸੀਗਾ, ਆਪਣਾ ਡਾਇਪਰ ਵਗੈਰਾ ਕਹੇ, ਡਾਇਪਰਾਂ ਦਾ ਡੱਬਾ ਭੇਜਤਾ। ਇਸ ਤੋਂ ਇਲਾਵਾ ਹਰ ਅਸੀਂ ਪੰਜ ਚਾਰ ਦਿਨ ਬਾਅਦ ਗੇੜਾ ਮਾਰਾਂਗੇ, ਜਿੰਨਾ ਚਿਰ ਵੀ ਇਹਨਾਂ ਨੂੰ ਡਾਇਪਰਾਂ ਦੀ ਲੋੜ ਮਿਲੂਗੀ। ਬੈਠਣਾ ਵੇ, ਬੈਠਣਾ ਵੇ, ਆ ਬਹਿ ਜਾ, ਆ ਕਹਿੰਦੀ ਬੈਠਣਾ।
ਫੜ ਫੜ ਭਾਈ।
ਅੱਛਾ, ਹਾਂ, ਠੀਕ ਹੈ ਜੀ। ਕੀ ਤਕਲੀਫ ਹੈ ਬੇਬੇ?
ਸਾਰੀ ਹੋ ਗਈ।
ਕੀ ਹੋ ਗਿਆ?
ਸਾਰੀ ਹੋਈ ਹੈ।
ਹਾਂ, ਸਾਹ ਨਹੀਂ ਆਉਂਦਾ?
ਖੰਘ ਜ਼ਿਆਦਾ ਆ, ਖੰਘ ਦਵਾਈ ਸੱਚ ਖੰਘ ਦੀ ਹੈ ਨਹੀਂ।
ਅੱਛਾ।
ਸਾਹ ਨਹੀਂ ਆਉਂਦਾ।
ਖੰਘ ਦੀ ਹੈ ਭੁੱਲੇ।
ਅੱਛਾ, ਸਾਹ ਨਹੀਂ ਆਉਂਦਾ। ਕੀ ਉਹ ਦਵਾਈ ਮੈਂ ਹੁਣ ਲਿਆਉਂਗਾ ਨਾਲ, ਹੁਣ ਡਾਕਟਰ ਨੂੰ ਨਾਲ ਹੀ ਲਿਆਉਂਗਾ।
ਖੰਘ ਵਾਲੀ। ਚੰਗਾ।
ਡਾਕ- ਡਾਕਟਰ ਨੂੰ ਲਿਆਉਣਾ ਮੈਂ।
ਠੀਕ ਹੈ।
ਡਾਕਟਰ ਨੂੰ ਲਿਆ ਕੇ ਇੱਕ ਤਾਂ ਤੈਨੂੰ ਪੀਣ ਵਾਲੀ ਦਵਾਈ ਹੈ, ਇੱਕ ਜਿਹੜਾ ਸਾਹ ਔਖਾ ਹੁੰਦਾ ਹੈਗਾ, ਉਹ ਦਵਾਈ ਆਪਾਂ ਉਹ ਕਰ ਦਾਂਗੇ।
ਹਾਂ ਹਾਂ ਹਾਂ।
ਹੁਣ ਮੈਂ ਜਾਊਂਗਾ, ਡਾਕਟਰ ਨੂੰ ਲਿਆਉਂਗਾ ਨਾਲ, ਠੀਕ ਹੈ?
ਚੰਗਾ।
ਜਿੰਨਾ ਕੁ ਚਿਰ ਧੁੱਪ ਆ, ਉਨਾ ਕੁ ਚਿਰ ਬਾਹਰ ਪੈ ਜਾਣ ਦੇ। ਉਹ ਤੋਂ ਬਾਅਦ ਡਾਕਟਰ ਨੂੰ ਲਿਆਉਂਦੇ ਹੈਗੇ, ਲਿਆ ਕੇ ਇਹਨਾਂ ਨੂੰ ਖੰਘ ਵਾਲੀਆਂ ਦਵਾਈਆਂ ਚੈੱਕਅਪ ਕਰਾ ਕੇ ਉਹ ਦੇ ਜਾਣੇ।
ਆਹੋ ਆਹੋ, ਚਲੋ।
ਚਾਹ ਕਰ।
ਨਹੀਂ, ਚਾਹ ਨਹੀਂ, ਨਹੀਂ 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 ਨਾ।
ਓਕੇ। ਨਾ ਨਾ।
ਚਾਹ ਤੈਨੂੰ ਫਿੱਕੀ ਚਾਹ ਬਣਾਉਣੀ ਆਉਂਦੀ ਹੈ?
ਹੈਂ?
ਫਿੱਕੀ ਚਾਹ ਬਣਾਉਣੀ ਆਉਂਦੀ ਹੈ?
ਹਾਂ।
ਬਸ ਫਿੱਕੀ ਚਾਹ ਬਣਾ ਲੈ।
ਲੈ ਫਿਰ ਕਿਹੜਾ ਲੂਣ ਪਾ ਲਾਂਗੇ।
ਕਿੱਥੇ ਰੱਖੇ?
ਦੋਸਤੋ, ਸਾਡੀ ਮਾਤਾ ਦੀ ਚੱਲ ਰਿਹਾ, ਮਾਤਾ ਦੀ ਉਮਰ ਇੱਕ ਸੌ ਦਸ ਸਾਲ ਤੋਂ ਉੱਤੇ ਹੋ ਗਈ। ਜਿੰਨੇ ਵਾਰੀ ਵੀ ਮੈਂ ਆਉਣਾ ਗਾ, ਜਦੋਂ ਵੀ ਆਉਣਾ, ਫਿਰ ਮਾਤਾ ਹਰ ਵਾਰ ਜਿੱਦ ਕਰਦੀ ਸੀ ਵੀ ਚਾਹ ਪੀ, ਚਾਹ ਪੀ। ਮੈਂ ਕਹਿੰਦਾ ਸੀ ਅਗਲੀ ਵਾਰੀ ਪੀਵਾਂਗੇ। ਅੱਜ ਫਿਰ ਮਾਤਾ ਕਹਿੰਦੀ ਵੀ ਚਾਹ ਪੀਓ, ਲਾਜ਼ਮੀ ਪੀਓ। ਪਤਾ ਨਹੀਂ ਕੀ ਇਹਨਾਂ ਦੀ ਇੱਛਾ ਹੁੰਦੀ ਹੈ, ਇਸ ਕਰਕੇ ਅਸੀਂ ਕਹਿ ਤਾ ਵੀ ਚਾਹ ਪੀ ਰਹੇ ਹਾਂ।
ਹੈ।
ਅੱਜ ਫਿਰ ਮਾਤਾ ਫਿਰ ਚਾਹ ਪਿਆ ਕੇ ਤੋਰੇਂਗੀ।
ਹਾਂ।
ਹਾਂ, ਤੇ ਦੇਖ ਫਿਰ ਤੇਰੇ ਵਾਸਤੇ ਨਵਾਂ ਮੰਜਾ ਬਿਸਤਰਾ ਆ ਗਿਆ, ਠੀਕ ਹੈ?
ਚਾਹ ਬੱਚ।
ਹਾਂ, ਮੈਂ ਕਿਹਾ ਚੱਲ ਬੇਬੇ ਨੂੰ ਨਵਾਂ ਮੰਜਾ ਤੇ ਵਧੀਆ ਨਵੀਂ ਰਜਾਈ ਦਈਏ। ਤੇ ਕੁਛ ਖਾਣ ਪੀਣ ਨੂੰ ਜੀ ਕਰਦਾ ਹੈ? ਖਾਣ ਪੀਣ ਨੂੰ ਤਾਂ ਨਹੀਂ ਜੀ ਕਰਦਾ ਕੁਛ?
ਨਾ।
ਹੈ?
ਕਾਥੇ ਨੂੰ ਨਹੀਂ ਕਰਦਾ।
ਅੱਛਾ।
ਰੱਬ ਕੋ।
ਰੱਬ ਕੋਲ ਜਾਣਾ ਹੈ?
ਹਾਂ।
ਨਹੀਂ ਨਹੀਂ, ਅਜੇ ਨਹੀਂ ਤੂੰ ਜਾਂਦੀ, ਪਹਿਲਾਂ ਕਮਰਾ ਪਾਵਾਂਗੇ ਆਪਣਾ।
ਚੰਗਾ।
ਹਾਂ, ਕਮਰਾ ਪੈਂਦਾ ਵੇਖ ਲਾ, ਉਸ ਤੋਂ ਬਾਅਦ ਜਾਈਂ, ਠੀਕ ਹੈ? ਪੈਣਾ ਹੁਣ ਪਾਵਾਂ?
ਨਾ।
ਬੈਠਣਾਗਾ?
ਨਹੀਂ।
ਬੈਠੇਗੀ?
ਨਹੀਂ।
ਠੀਕ ਹੈ, ਠੀਕ। ਇੱਕ ਆ ਜਾ ਇੱਧਰ, ਉਧਰ ਪਿੱਛੇ ਦੀ ਆ ਜਾ।
ਬਹਿ ਬਹਿ ਜਾ।
ਇਹ ਮੇਰਾ ਅੱਛਾ।
ਉਹ ਵੀ ਵਿਖਾ ਦੇ। ਬੇਬੇ ਦਾ ਸਭ ਤੋਂ ਜਿਹੜਾ ਵੱਡਾ ਬੇਟਾ ਹੈਗਾ, ਅੱਸੀ ਸਾਲ ਤੋਂ ਉੱਪਰ ਦਾ ਹੋ ਰਿਹਾ, ਜੋ ਆਪਣੇ ਵਾਸਤੇ ਚਾਹ ਬਣਾ ਰਿਹਾ ਹੈਗਾ। ਤੇ ਆ ਇਹਨਾਂ ਦਾ ਕਮਰਾ ਹੈਗਾ। ਬੇਬੇ ਕਹਿੰਦੀ ਇਹ ਵੀ ਇਹ ਬੇਬੇ ਦਾ ਬੇਟਾ ਹੈਗਾ, ਦੂਜਾ ਬੇਬੇ ਦੇ ਬੇਟੇ ਦੀ ਉਮਰ ਅੱਸੀ ਸਾਲ ਤੋਂ ਟੱਪ ਗਈ। ਹੁਣ ਬੇਬੇ ਤੁਸੀਂ ਵੇਖ ਲਓ ਵੀ ਕਿਹੋ ਜੀ ਹਾਲਤ 'ਚ ਹੈ, ਕਿੰਨੀ ਉਮਰ 'ਚ ਹੈ, ਅਜੇ ਵੀ ਕਹਿੰਦੀ ਹੈ ਵੀ ਮੇਰੇ ਬੇਟੇ ਦਾ ਕਮਰਾ ਬਣਾ ਦਿਓ। ਪਰਮਾਤਮਾ ਚਾਹੇ ਤੇ ਲੋਹੜੀ ਦੇ ਨੇੜੇ ਤੇੜੇ ਆਪਾਂ ਕੋਸ਼ਿਸ਼ ਕਰੀਏ ਕਮਰਾ ਬਣਾਉਣਾ ਸ਼ੁਰੂ ਕਰ ਦਾਂਗੇ ਤੇ ਮਾਤਾ ਉਦੋਂ ਤੱਕ ਤੰਦਰੁਸਤ ਰਹੇ। ਲੋਹੜੀ ਤੋਂ ਵੇਲੇ ਵੇਲੇ ਬਣਾ ਦਈਏ ਬੇਬੇ ਕਮਰਾ ਹੈ?
ਬਣਾ ਦੇ ਪੁੱਤ।
ਬਣਾ ਦਈਏ।
ਬਣਾ ਦੇ।
ਬਸ ਫਿਰ ਤੈਨੂੰ ਲੋਹੜੀ ਤੱਕ ਕੁਛ ਨਹੀਂ ਹੁੰਦਾ ਜੀ, ਆਹ ਸਾਲ ਤਾਂ ਤੈਨੂੰ ਠੀਕ ਰਹੇਗੀ, ਕੁਛ ਨਹੀਂ ਹੁੰਦਾ।
ਹਾਏ। ਅੱਛਾ।
ਹਾਂ।
ਮਾੜੀ ਜਿਹਾ ਲੋਟ ਕਰ।
ਹਾਂ, ਲੋੜ ਤਾਂ ਲੈ ਪੈ ਜਾ ਫਿਰ ਹੁਣ ਇਹ।
ਹਾਏ।